ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰੋ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਤੀਜੀ ਕਿਸੇ ਤੀਜੀ ਧਿਰ ਦਾ ਅਮਰੀਕੀ ਰਾਜਨੀਤੀ ਤੇ ਕੀ ਪ੍ਰਭਾਵ ਪਵੇਗਾ? ਐਲੋਨ ਮਸਕ ਵੱਲੋਂ ਅਮਰੀਕੀ ਪਾਰਟੀ ਦੀ ਸਥਾਪਨਾ ਨਾਲ ਅਮਰੀਕੀ ਰਾਜਨੀਤੀ ਦੇ ਵਿੱਚ ਤੀਜੀ ਧਿਰ ਦੀ ਸੰਭਾਵਨਾ ਨੇ ਦੋ ਪਾਰਟੀਆਂ ਪ੍ਰਣਾਲੀ ਲਈ ਇੱਕ ਖੜ੍ਹੀ ਕਰ ਦਿੱਤੀ ਹੈ। ਮਸਕ ਨੇ ਖੁਦ ਦੱਸਿਆ ਕਿ ਉਹ ਆਪਣੀ ਪਾਰਟੀ ਨੂੰ ਨੂੰ ਦੋ ਪਾਰਟੀ ਸਿਸਟਮ ਦੇ ਵਿਰੁੱਧ ਇੱਕ ਵਿਕਲਪਿਕ ਪਲੇਟਫਾਰਮ ਵਜੋਂ ਪੇਸ਼ ਕਰ ਰਹੇ ਹਨ, ਜੋ ਆਮ ਲੋਕਾਂ ਨੂੰ ਨਵਾਂ ਚੋਣ ਵਿਕਲਪ ਦੇਵੇਗੀ। ਤੀਜੀ ਧਿਰ ਦੇ ਆਉਣ ਵਾਲੇ ਨਾਲ ਸੰਭਾਵੀ ਪ੍ਰਭਾਵ। ਮਸਕ ਦੀ ਪਾਰਟੀ ਰਿਪਬਲਿਕਨ ਤੇ ਡੈਮੋਕਰੇਟ ਦੋਵੇਂ ਪਾਰਟੀਆਂ ਦੇ ਵੋਟ ਬੈਂਕ 'ਚ ਵੰਡ ਪਾ ਸਕਦੀ ਹੈ, ਖਾਸ ਕਰਕੇ ਨੌਜਵਾਨ, ਤਕਨੀਕੀ ਸਮਰਥਕ ਅਤੇ ਉਹ ਵੋਟਰ ਜੋ ਮੌਜੂਦਾ ਸਿਸਟਮ ਤੋਂ ਨਾਰਾਜ਼ ਹਨ। ਇਸ ਨਾਲ ਦੋਵੇਂ ਪਾਰਟੀਆਂ ਦੀਆਂ ਸੀਟਾਂ ਤੇ ਵੋਟ ਸ਼ੇਅਰ ਵਿੱਚ ਕਮੀ ਆ ਸਕਦੀ ਹੈ। ਮਸਕ ਦੀ ਪਾਰਟੀ ਦਾ ਮੁੱਖ ਟਾਰਗੇਟ ਰਿਪਬਲਿਕਨ ਵੋਟਰ ਹੋ ਸਕਦੇ ਹਨ, ਕਿਉਂਕਿ ਮਸਕ ਦੇ ਵਿਚਾਰ ਆਮ ਤੌਰ ਤੇ ਰਿਪਬਲਿਕਨ ਨੀਤੀਆਂ ਨਾਲ ਮਿਲਦੇ ਹਨ। ਇਸ ਨਾਲ ਰਿਪਬਲਿਕਨ ਪਾਰਟੀ ਦੀ ਵੋਟ ਵੰਡ ਕੇ ਡੈਮੋਕਰੇਟਸ ਨੂੰ ਵੀ ਅਣਚਾਹੀ ਲਾਭ ਮਿਲ ਸਕਦਾ ਹੈ। ਉਂਝ ਉਦਾਰਵਾਦੀ, ਨੌਜਵਾਨ ਅਤੇ ਤਕਨੀਕੀ ਕੇਂਦਰਾਂ ਦੇ ਵੋਟਰ ਜੋ ਮਸਕ ਦੀ ਨਵੀਨਤਾ ਅਤੇ ਪ੍ਰਗਟਾਵੇ ਦੀ ਆਜ਼ਾਦੀ ਵਾਲੀ ਸੋਚ ਨਾਲ ਸਹਿਮਤ ਹਨ, ਉਹ ਵੀ ਡੈਮੋਕਰੇਟ ਪਾਰਟੀ ਤੋਂ ਹਟ ਸਕਦੇ ਹਨ। ਜੇਕਰ ਮਸਕ ਦੀ ਪਾਰਟੀ ਕੁਝ ਸੀਟਾਂ ਜਾਂ ਵੱਡਾ ਵੋਟ ਸ਼ੇਅਰ ਹਾਸਲ ਕਰ ਲੈਂਦੀ ਹੈ, ਤਾਂ ਦੋ ਹਜ਼ਾਰ ਛੱਬੀ ਅਤੇ ਦੋ ਹਜ਼ਾਰ ਅਠਾਈ ਦੀਆਂ ਚੋਣਾਂ ਵਿੱਚ ਕਿਸੇ ਵੀ ਪਾਰਟੀ ਨੂੰ ਸਪੱਸ਼ਟ ਬਹੁਮਤ ਮਿਲਣਾ ਔਖਾ ਹੋ ਸਕਦਾ ਹੈ। ਇਸ ਨਾਲ ਸੰਭਾਵੀ ਕੋਆਲੀਸ਼ਨ ਗਵਰਨਮੈਂਟ ਨਾਲ ਨਤੀਜਿਆਂ ਵਿੱਚ ਵੱਡਾ ਫਰਕ ਆ ਸਕਦਾ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।